ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਇਹ ਘਟਨਾ ਹੈ ਪੰਜਾਬ ਦੇ ਲੁਧਿਆਣਾ ਦੇ ਵਿੱਚ ਇੱਕ ਜਗ੍ਹਾ ਪੈਂਦੀ ਹੈ ਸਰਾਭਾ ਨਗਰ, ਤੇ ਇੱਥੇ ਰਹਿੰਦੇ ਸਨ ਸੋਹਣ ਕੁਮਾਰ। ਇਹ industrial area Janakpuri Future Fibre and Filament company ਦੇ ਵਿੱਚ ਕੰਮ ਕਰਦੇ ਸਨ। ਪਰਿਵਾਰ ਦੇ ਵਿੱਚ ਇਹਦੀ ਪਤਨੀ ਕਿਰਨ ਦੇਵੀ ਤੇ ਇਹਦੇ ਚਾਰ ਬੱਚੇ ਸੁਨੀਲ, ਰੋਹਿਤ, ਅਰੁਣ ਤੇ ਪ੍ਰਵੀਨ ਰਹਿੰਦੇ ਸਨ। ਸੋਹਣ ਸਿੰਘ ਨੇ ਸੁਨੀਲ ਦਾ ਵਿਆਹ ਸੁਨੀਤਾ ਨਾਮ ਦੀ ਕੁੜੀ ਦੇ ਨਾਲ ਕਰ ਦਿੱਤਾ ਸੀ। ਇਹ ਗੱਲ ਹੈ ਲਗਭਗ ਦੋ ਹਜ਼ਾਰ ਸੰਨ ਦੀ। ਸਮਾਂ ਲੰਘਿਆ ਤੇ ਸੁਨੀਤਾ ਦੇ ਘਰ ਦੇ ਵਿੱਚ ਦੋ ਬੱਚੇ ਹੋਏ। ਜਿਸ ਤਰ੍ਹਾਂ ਹੀ ਬੱਚੇ ਆਪਣੇ ਆਪ ਨੂੰ ਸੰਭਾਲਣ ਜੋਗੇ ਹੋਏ ਤਾਂ ਸੁਨੀਤਾ ਨੇ ਰਣਜੀਤ ਨਗਰ ਦੇ ਵਿੱਚ ਇੱਕ ਪਲੇਵੇ ਸਕੂਲ ਦੇ ਵਿੱਚ ਕੇਅਰ ਟੇਕਰ ਦੀ ਨੌਕਰੀ ਸ਼ੁਰੂ ਕਰ ਦਿੱਤੀ। ਸੁਨੀਤਾ ਦਾ ਕੰਮ ਕਰਨ ਦੇ ਦੋ ਕਾਰਨ ਸਨ। ਇੱਕ ਤੇ ਉਹਦੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ ਤੇ ਦੂਜਾ ਉਹ ਘਰ ਦੇ ਵਿੱਚ ਰਹਿ ਰਹਿ ਕੇ ਬੋਰ ਹੋ ਚੁੱਕੀ ਸੀ, ਇਸ ਲਈ ਉਹ ਨੌਕਰੀ ਕਰਨਾ ਚਾਹੁੰਦੀ ਸੀ। ਤੇ ਸੁਨੀਲ ਨੇ ਵੀ ਉਹਨੂੰ ਨਹੀਂ ਰੋਕਿਆ, ਉਹਨੇ ਵੀ ਇਹਨੂੰ ਨੌਕਰੀ ਕਰਨ ਦਿੱਤੀ। ਸੁਨੀਲ ਸਵੇਰੇ ਨੌ ਵਜੇ ਘਰੋਂ ਕੰਮ ਤੇ ਜਾਂਦਾ ਸੀ ਤੇ ਰਾਤ ਨੂੰ ਅੱਠ ਵਜੇ ਕੰਮ ਤੋਂ ਵਾਪਸ ਆਉਂਦਾ ਸੀ। ਤੀਹ ਮਈ ਦੋ ਹਜ਼ਾਰ ਉੱਨੀ ਨੂੰ ਵੀ ਸੁਨੀਲ ਘਰੋਂ ਕੰਮ ਤੇ ਗਿਆ ਹੋਇਆ ਸੀ, ਪਰ ਸ਼ਾਮ ਨੂੰ ਸਵਾ ਅੱਠ ਵੱਜ ਜਾਂਦੇ ਨੇ, ਪਰ ਉਹ ਘਰ ਨਹੀਂ ਆਉਂਦਾ। ਸਵਾ ਅੱਠ ਵਜੇ ਦੇ ਕਰੀਬ ਸੁਨੀਤਾ ਆਪਣੇ ਪਤੀ ਨੂੰ ਫੋਨ ਕਰਦੀ ਹੈ ਤੇ ਉਹਦਾ ਪਤੀ ਸੁਨੀਲ ਕਹਿੰਦਾ ਹੈ ਕਿ ਮੈਂ ਸਾਈਕਲ ਤੇ ਆ ਰਿਹਾ ਹਾਂ, ਰਸਤੇ ਦੇ ਵਿੱਚ ਹਾਂ ਤੇ ਥੋੜ੍ਹੀ ਦੇਰ ਤੱਕ ਹੀ ਉਹ ਘਰ ਪਹੁੰਚ ਜਾਵੇਗਾ। ਇਸ ਤੋਂ ਬਾਅਦ ਉਹ ਘਰ ਨਹੀਂ ਪਰਤਿਆ, ਉਹ ਕਿਤੇ ਰਸਤੇ ਦੇ ਵਿੱਚ ਹੀ ਗਾਇਬ ਹੋ ਗਿਆ ਸੀ। ਇਹ ਗੱਲ ਸੁਨੀਤਾ ਨੇ ਹੁਣ ਆਪਣੇ ਦਿਓਰ ਰੋਹਿਤ ਨੂੰ ਦੱਸੀ ਤੇ ਰੋਹਿਤ ਵੀ ਹੁਣ ਆਪਣੇ ਭਰਾ ਨੂੰ ਲੱਭਣ ਵਾਸਤੇ ਉਹ ਘਰੋਂ ਨਿਕਲ ਗਿਆ। ਆਸ-ਪੜੋਸ ਉਹਦੇ ਰਸਤੇ ਦੇ ਵਿੱਚ ਜਿਹੜੀ ਫੈਕਟਰੀ ਸੀ ਉੱਥੇ ਪਤਾ ਕੀਤਾ, ਪਰ ਸੁਨੀਲ ਕਿਤੇ ਵੀ ਨਹੀਂ ਮਿਲਿਆ। ਰੋਹਿਤ ਨੇ ਹੁਣ ਸੁਨੀਲ ਦੇ ਫੈਕਟਰੀ ਦੇ ਮਾਲਕ ਨੂੰ ਨਾਲ ਲਿਆ ਤੇ ਡਿਵੀਜ਼ਨ ਨੰਬਰ ਪੰਜ ਦੇ ਵਿੱਚ ਪੁਲਿਸ ਥਾਣੇ ਦੇ ਵਿੱਚ ਜਾ ਕੇ ਰਿਪੋਰਟ ਲਿਖਾਈ। ਤੇ ਇਸੇ ਹੀ ਸ਼ਾਮ ਨੂੰ ਇੱਕ ਰਾਹਗੀਰ ਸਿਟੀ ਸੈਂਟਰ ਦੀ ਇੱਕ ਫੈਕਟਰੀ ਦੇ ਲਾਗੋਂ ਲੰਘ ਰਿਹਾ ਹੁੰਦਾ ਹੈ ਤੇ ਉਹਨੂੰ ਇੱਕ ਬੰਦਾ ਜ਼ਖਮੀ ਹਾਲਤ ਦੇ ਵਿੱਚ ਮਿਲਦਾ ਹੈ। ਇਸ ਬੰਦੇ ਨੂੰ ਉਹ ਦੇਖ ਕੇ ਰਾਹਗੀਰ ਪੁਲਿਸ ਥਾਣੇ ਦੇ ਵਿੱਚ ਫੋਨ ਕਰਦਾ ਹੈ ਤੇ ਪੁਲਿਸ ਥਾਣੇ ਦੇ ਵਿੱਚੋਂ ਪੁਲਿਸ ਦੇ ਦੋ ਕਰਮਚਾਰੀ ਉਸ ਬੰਦੇ ਨੂੰ ਚੱਕਣ ਵਾਸਤੇ ਆਉਂਦੇ ਨੇ। ਜਿਸ ਤਰ੍ਹਾਂ ਹੀ ਪੁਲਿਸ ਉਸ ਬੰਦੇ ਕੋਲੋਂ ਪਹੁੰਚਦੀ ਹੈ ਤਾਂ ਉਹ ਰਾਹਗੀਰ, ਜਿਹਦਾ ਨਾਮ ਸੀ ਰਜਨੀਸ਼, ਉਹ ਦੱਸਦਾ ਕਿ ਉਹ ਇੱਥੋਂ ਲੰਘ ਰਿਹਾ ਸੀ ਤੇ ਉਹਨੇ ਇਸ ਨੂੰ ਜ਼ਖਮੀ ਹਾਲਤ ਦੇ ਵਿੱਚ ਦੇਖਿਆ ਤੇ ਉਹ ਕਹਿੰਦਾ ਹੈ ਕਿ ਮੈਂ ਹੀ ਤੁਹਾਨੂੰ ਫੋਨ ਕੀਤਾ ਹੈ। ਏ ਐਸ ਆਈ ਸੁਨੀਲ ਵੀ ਉੱਥੇ ਪਹੁੰਚ ਜਾਂਦਾ ਹੈ ਤੇ ਉਹ ਬੰਦੇ ਨੂੰ ਦੇਖਦਾ ਹੈ ਕਿ ਉਹ ਬਹੁਤ ਹੀ ਜ਼ਖਮੀ ਹਾਲਤ ਦੇ ਵਿੱਚ ਸੀ। ਇਹਦੇ ਸਿਰ ਦੇ ਉੱਤੇ ਇੱਕ ਬਹੁਤ ਹੀ ਗਹਿਰੀ ਚੋਟ ਲੱਗੀ ਸੀ ਤੇ ਇਹਦੇ ਗਲੇ ਦੇ ਉੱਤੇ ਵੀ ਨਿਸ਼ਾਨ ਸਨ, ਜਿਵੇਂ ਕਿਸੇ ਨੇ ਇਹਨੂੰ ਗਲਾ ਦਬਾਉਣ ਦੀ ਕੋਸ਼ਿਸ਼ ਕੀਤੀ ਸੀ। ਹੁਣ ਇਸ ਬੰਦੇ ਨੂੰ ਪੁਲਿਸ ਵਾਲਿਆਂ ਨੇ ਨਜ਼ਦੀਕ ਦੇ ਸਿਵਲ ਹਸਪੀਟਲ ਦੇ ਵਿੱਚ ਪਹੁੰਚਾਇਆ, ਪਰ ਉੱਥੇ ਜਾ ਕੇ ਪਤਾ ਚੱਲਿਆ ਕਿ ਇਹ ਬੰਦਾ ਮਰ ਚੁੱਕਿਆ ਹੈ। ਹੁਣ ਇਸ ਐਸਆਈ ਨੂੰ ਇਹ ਯਾਦ ਆਉਂਦਾ ਹੈ ਕਿ ਕੁਝ ਦੇਰ ਪਹਿਲਾਂ ਹੀ ਰੋਹਿਤ ਕੁਮਾਰ ਨੇ ਆਪਣੇ ਵੱਡੇ ਭਰਾ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਸੀ ਤੇ ਇਹਦਾ ਕੱਦ ਕਾਠ ਵੀ ਉਸੇ ਤਰ੍ਹਾਂ ਦਾ ਹੀ ਸੀ ਜੋ ਉਹਨੇ ਦੱਸਿਆ ਸੀ। ਹੁਣ ਇਹ ਐਸਆਈ ਰੋਹਿਤ ਨੂੰ ਫੋਨ ਕਰਦਾ ਹੈ ਤੇ ਸਿਵਲ ਹਸਪੀਟਲ ਦੇ ਵਿੱਚ ਇਹਨੂੰ ਆਉਣ ਨੂੰ ਕਹਿੰਦਾ ਹੈ। ਇਸ ਹਸਪੀਟਲ ਦੇ ਵਿੱਚ ਰੋਹਿਤ ਤੇ ਸੁਨੀਲ ਦਾ ਜਿਹੜਾ ਵੱਡਾ ਮੁੰਡਾ ਹੁੰਦਾ ਹੈ, ਇਹ ਦੋਨੇ ਜਾਣੇ ਆ ਜਾਂਦੇ ਨੇ। ਪੁਲਿਸ ਵਾਲੇ ਹੁਣ ਇਹਨਾਂ ਨੂੰ ਸ਼ਨਾਖਤ ਕਰਨ ਵਾਸਤੇ ਬੋਡੀ ਦਿਖਾਉਂਦੇ ਨੇ ਤੇ ਜਿਸ ਤਰ੍ਹਾਂ ਹੀ ਇਹ ਬੋਡੀ ਨੂੰ ਦੇਖਦੇ ਨੇ ਤਾਂ ਇਹ ਰੋਣਾ ਪਿੱਟਣਾ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਇਹ ਉਹਨਾਂ ਦੇ ਪਰਿਵਾਰਕ ਮੈਂਬਰ ਸੁਨੀਲ ਦੀ ਹੀ ਲਾਸ਼ ਸੀ। ਪੁਲਿਸ ਨੇ ਹੁਣ ਸੁਨੀਲ ਦੀ ਬੋਡੀ ਨੂੰ ਪੋਸਟਮਾਰਟਮ ਦੇ ਲਈ ਭੇਜਿਆ। ਤਿੰਨ ਸੌ ਦੋ ਦਾ ਪਰਚਾ ਕੱਟ ਕੇ ਕੇਸ ਦਰਜ ਕਰ ਦਿੱਤਾ। ਪੁਲਿਸ ਨੇ ਜਿਸ ਤਰ੍ਹਾਂ ਹੀ ਆਪਣੀ ਜਾਂਚ ਸ਼ੁਰੂ ਕੀਤੀ ਤਾਂ ਪਹਿਲਾਂ ਤਾਂ ਉਹਨਾਂ ਨੂੰ ਇਹੀ ਲੱਗਿਆ ਸੀ ਕਿ ਸ਼ਾਇਦ ਲੁੱਟ ਖੋਹ ਦਾ ਇਰਾਦੇ ਦੇ ਨਾਲ ਇਹਨੂੰ ਮਾਰਿਆ ਹੋਵੇ। ਤੇ ਪੁਲਿਸ ਹੁਣ ਸੁਨੀਤਾ ਦੇ ਨਾਲ ਜਦੋਂ ਗੱਲ ਕਰਦੀ ਹੈ ਤਾਂ ਉਹ ਦੱਸਦੀ ਹੈ ਕਿ ਉਹਨੇ ਆਪਣੀ ਆਖਰੀ ਕਾਲ ਜਿਹੜੀ ਕੀਤੀ ਸੀ ਆਪਣੇ ਪਤੀ ਨੂੰ, ਉਹ ਸਵਾ ਅੱਠ ਵਜੇ ਦੇ ਕਰੀਬ ਕੀਤੀ ਸੀ, ਜਿਹਦੇ ਵਿੱਚ ਉਹ ਇਹ ਕਹਿ ਰਿਹਾ ਸੀ ਕਿ ਉਹ ਥੋੜ੍ਹੀ ਦੇਰ ਤੱਕ ਹੀ ਘਰ ਦੇ ਵਿੱਚ ਪਹੁੰਚ ਜਾਵੇਗਾ। ਹੁਣ ਪੁਲਿਸ ਇਸ ਸੁਨੀਲ ਦੀ ਜਿਹੜੀ ਇਹ ਪਤਨੀ ਸੀ ਸੁਨੀਤਾ, ਇਹਦੇ ਪਿਛਲੇ ਛੇ ਮਹੀਨਿਆਂ ਦੀ ਕੋਲ ਡਿਟੇਲ ਕੱਢਦੀ ਹੈ। ਇਸ ਕੋਲ ਡਿਟੇਲ ਤੋਂ ਪੁਲਿਸ ਨੂੰ ਇਹ ਗੱਲ ਪਤਾ ਚੱਲਦੀ ਹੈ ਕਿ ਸੁਨੀਤਾ ਇੱਕ ਨੰਬਰ ਦੇ ਉੱਤੇ ਬਹੁਤ ਜ਼ਿਆਦਾ ਫੋਨ ਕਰਦੀ ਸੀ, ਲੰਬੀਆਂ ਲੰਬੀਆਂ ਗੱਲਾਂ ਕਰਦੀ ਸੀ। ਜਦੋਂ ਪੁਲਿਸ ਨੇ ਜਾਂਚ ਕੀਤੀ ਤਾਂ ਪਤਾ ਚੱਲਿਆ ਕਿ ਇਹ ਮਨਦੀਪ ਸਿੰਘ ਦਾ ਫੋਨ ਨੰਬਰ ਸੀ, ਜੋ ਕਿ ਮੁਹੱਲਾ ਖੁਰਦ ਦਾ ਰਹਿਣ ਵਾਲਾ ਸੀ। ਜਦੋਂ ਆਂਢ ਗੁਆਂਢ ਕੋਲੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਵੀ ਇਹੀ ਨਾਮ ਦੱਸਿਆ ਸੀ, ਮਨਦੀਪ ਸਿੰਘ ਦਾ ਹੀ। ਗੁਆਂਢੀਆਂ ਨੇ ਇਹ ਦੱਸਿਆ ਸੀ ਕਿ ਸੁਨੀਤਾ ਤੇ ਇਹ ਜਿਹੜਾ ਮਨਦੀਪ ਸਿੰਘ ਸੀ, ਇਹਨਾਂ ਦੇ ਨਾਜਾਇਜ਼ ਰਿਸ਼ਤੇ ਸਨ ਤੇ ਇਸ ਗੱਲ ਨੂੰ ਲੈ ਕੇ ਸੁਨੀਤਾ ਤੇ ਸੁਨੀਲ ਦੇ ਵਿੱਚ ਕਈ ਵਾਰੀ ਘਰ ਦੇ ਵਿੱਚ ਝਗੜਾ ਹੁੰਦਾ ਸੀ, ਜਿਹਦੀਆਂ ਆਵਾਜ਼ਾਂ ਗੁਆਂਢੀਆਂ ਤੱਕ ਪਹੁੰਚਦੀਆਂ ਸਨ ਤੇ ਇਹਨਾਂ ਦੇ ਵਿੱਚ ਕੁੱਟ-ਕੁਟਾਈਆ ਵੀ ਹੁੰਦਾ ਰਹਿੰਦਾ ਸੀ। ਹੁਣ ਸੁਨੀਲ ਦੇ ਦੋਸਤਾਂ ਤੋਂ ਇਹ ਪਤਾ ਚੱਲਿਆ ਕਿ ਉਹਦੀ ਪਤਨੀ ਤੇ ਇਹ ਜਿਹੜਾ ਮੁੰਡਾ ਸੀ ਦੀਪੀ ਉਰਫ ਮਨਦੀਪ ਸਿੰਘ, ਇਹਨਾਂ ਦੇ ਵਿੱਚ ਨਜਾਇਜ਼ ਸਬੰਧਾਂ ਕਰਕੇ ਸੁਨੀਲ ਹਮੇਸ਼ਾ ਹੀ ਡਿਪਰੈਸ਼ਨ ਦੇ ਵਿੱਚ ਰਹਿੰਦਾ ਸੀ ਤੇ ਇਹਦੇ ਦੋਸਤ ਵੀ ਕਹਿੰਦੇ ਸਨ ਕਿ ਹੋ ਸਕਦਾ ਹੈ ਕਿ ਸੁਨੀਤਾ ਨੇ ਹੀ ਕਤਲ ਕਰਵਾਇਆ ਹੋਵੇ, ਕਿਉਂਕਿ ਇਹ ਆਮ ਗੱਲ ਹੈ, ਨਜਾਇਜ਼ ਸਬੰਧਾਂ ਦੇ ਚਲਦਿਆਂ ਅਕਸਰ ਹੀ ਇਹ ਔਰਤਾਂ ਆਪਣੇ ਪਤੀ ਨੂੰ ਰਾਹ ਦਾ ਰੋੜਾ ਸਮਝਦੀਆਂ ਨੇ ਤੇ ਉਹਨਾਂ ਨੂੰ ਮਰਵਾ ਦਿੰਦੀਆਂ ਨੇ। ਹੁਣ ਪੁਲਿਸ ਨੇ ਸੁਨੀਤਾ ਨੂੰ ਵੀ ਬੁਲਾਇਆ ਤੇ ਇਹ ਜਿਹੜਾ ਮਨਦੀਪ ਸਿੰਘ ਸੀ ਡੀਪੀ, ਇਹਨੂੰ ਵੀ ਬੁਲਾਇਆ ਤੇ ਅਲੱਗ-ਅਲੱਗ ਬਿਠਾ ਕੇ ਇਹਨਾਂ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ। ਲਗਾਤਾਰ ਇੱਕ ਘੰਟੇ ਜਦੋਂ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਗਈ ਤਾਂ ਸੁਨੀਲ ਦੇ ਕਤਲ ਦਾ ਰਾਜ ਬਾਹਰ ਨਿਕਲ ਆਇਆ। ਸੁਨੀਤਾ ਦੱਸਦੀ ਹੈ ਕਿ ਜਦੋਂ ਉਹਦਾ ਵਿਆਹ ਹੋਇਆ ਸੀ ਤਾਂ ਉਦੋਂ ਉਹਦਾ ਪਤੀ ਸੁਨੀਲ ਜਵਾਨ ਸੀ, ਹੱਟਾ ਕੱਟਾ ਸੀ। ਉਹ ਸੁਨੀਤਾ ਦੀ ਜਿਸਮ ਦੀ ਜ਼ਰੂਰਤ ਨੂੰ ਚੰਗੀ ਤਰ੍ਹਾਂ ਸਮਝਦਾ ਸੀ ਤੇ ਸੁਨੀਤਾ ਵੀ ਹਰ ਰੋਜ਼ ਰਾਤ ਨੂੰ ਉਹਦੇ ਤੋਂ ਸੰਤੁਸ਼ਟ ਹੋ ਜਾਂਦੀ ਸੀ। ਇਹਨਾਂ ਦੇ ਵਿਵਾਹਿਕ ਜੀਵਨ ਬੜਾ ਹੀ ਵਧੀਆ ਲੰਘਦਾ ਪਿਆ ਸੀ। ਸੁਨੀਤਾ ਨੂੰ ਆਪਣੇ ਪਤੀ ਸੁਨੀਲ ਕੋਲੋਂ ਕਿਸੇ ਕਿਸਮ ਦੀ ਕੋਈ ਸ਼ਿਕਾਇਤ ਨਹੀਂ ਸੀ, ਪਰ ਜਿਸ ਤਰ੍ਹਾਂ ਹੀ ਟਾਈਮ ਬੀਤਦਾ ਗਿਆ, ਸੁਨੀਤਾ ਦੇ ਘਰ ਬੱਚੇ ਹੁੰਦੇ ਗਏ ਤੇ ਸੁਨੀਤਾ ਤੇ ਸੁਨੀਲ ਦੇ ਵਿਆਹ ਨੂੰ ਲਗਭਗ ਦਸ ਸਾਲ ਬੀਤ ਚੁੱਕੇ ਸਨ। ਸੁਨੀਲ ਹੁਣ ਆਪਣੀ ਪਤਨੀ ਦੇ ਵਿੱਚ ਇੰਟਰਸਟ ਘੱਟ ਲੈਣ ਲੱਗ ਪਿਆ ਸੀ। ਹੁਣ ਉਹ ਸੰਤੁਸ਼ਟੀ ਉਹ ਆਪਣੇ ਪਤਨੀ ਨੂੰ ਨਹੀਂ ਦੇ ਪਾਉਂਦਾ ਸੀ ਜੋ ਉਹ ਵਿਆਹ ਤੋਂ ਕੁਝ ਸਾਲ ਬਾਅਦ ਤੱਕ ਉਹਨੂੰ ਖੁਸ਼ੀ ਦਿੰਦਾ ਸੀ।
ਪਰ ਸੁਨੀਤਾ ਦੀ ਉਤੇਜਨਾ ਅੱਜ ਵੀ ਉਸੇ ਤਰ੍ਹਾਂ ਹੀ ਬਰਕਰਾਰ ਸੀ। ਉਹ ਅੱਜ ਵੀ ਉਸੇ ਤਰ੍ਹਾਂ ਹੀ ਸੁਨੀਲ ਕੋਲੋਂ ਇੱਛਾ ਰੱਖਦੀ ਸੀ। ਪਰ ਸੁਨੀਲ ਉਹਨੂੰ ਰੋਕਦਾ ਸੀ, ਉਹਨੂੰ ਕਹਿੰਦਾ ਸੀ ਕਿ ਵਿਆਹ ਨੂੰ ਇੰਨੇ ਸਾਲ ਹੋ ਗਏ, ਪਰ ਤੂੰ ਅੱਜ ਵੀ ਉਸੇ ਤਰ੍ਹਾਂ ਹੀ, ਤੈਨੂੰ ਆਪਣੇ ਮਨ ਦੇ ਉੱਤੇ ਕਾਬੂ ਪਾਉਣਾ ਚਾਹੀਦਾ ਹੈ। ਬੱਚੇ ਵੱਡੇ ਹੋ ਗਏ ਨੇ, ਪਰ ਸੁਨੀਤਾ ਆਪਣੇ ਪਤੀ ਸੁਨੀਲ ਨਾਲ ਲੜਦੀ ਰਹਿੰਦੀ ਸੀ। ਬੱਚੇ ਵੱਡੇ ਹੋ ਗਏ ਤਾਂ ਮੈਂ ਕੀ ਆਪਣੀਆਂ ਖੁਆਇਸ਼ਾਂ, ਆਪਣੇ ਸੁਪਨਿਆਂ ਨੂੰ ਮਾਰ ਦੇਵਾਂ? ਇਸ ਗੱਲ ਨੂੰ ਲੈ ਕੇ ਇਹਨਾਂ ਦੋਨਾਂ ਦੇ ਵਿੱਚ ਝਗੜਾ ਹੁੰਦਾ ਰਹਿੰਦਾ ਸੀ। ਕਈ ਕਈ ਦਿਨ ਲੰਘ ਜਾਂਦੇ ਸਨ। ਇਹ ਜਿਹੜਾ ਸੁਨੀਲ ਸੀ, ਇਹ ਆਪਣੀ ਪਤਨੀ ਨੂੰ ਉਹ ਸੁੱਖ ਨਹੀਂ ਦੇ ਪਾਉਂਦਾ ਸੀ। ਹੁਣ ਸੁਨੀਤਾ ਸਵੇਰ ਦਾ ਕੰਮਕਾਰ ਕਰਦੀ ਸੀ ਤੇ ਪੂਰਾ ਦਿਨ ਉਹ ਫਰੀ ਰਹਿ ਜਾਂਦੀ ਸੀ। ਪੂਰਾ ਦਿਨ ਉਹ ਇਸੇ ਹੀ ਗੱਲ ਬਾਰੇ ਸੋਚਦੀ ਰਹਿੰਦੀ ਸੀ ਕਿ ਸ਼ਾਇਦ ਰਾਤ ਪਵੇਗੀ ਤੇ ਉਹਨੂੰ ਖੁਸ਼ੀ ਪ੍ਰਾਪਤ ਹੋਵੇਗੀ, ਪਰ ਉਹਨੂੰ ਇਹ ਖੁਸ਼ੀ ਨਹੀਂ ਮਿਲ ਰਹੀ ਸੀ। ਇਸੇ ਕਰਕੇ ਉਹ ਹੁਣ ਆਪਣੇ ਜੀਵਨ ਤੋਂ ਉੱਬ ਕੇ ਉਹ ਫਿਰ ਹੁਣ ਸਕੂਲ ਦੇ ਵਿੱਚ ਨੌਕਰੀ ਕਰਨ ਲੱਗ ਪੈਂਦੀ ਹੈ ਕਿ ਉਹਦਾ ਟਾਈਮ ਪਾਸ ਹੋ ਜਾਵੇਗਾ। ਕਈ ਥਾਵਾਂ ਤੇ ਉਹਨੂੰ ਲੱਭਣ ਤੋਂ ਬਾਅਦ ਰਣਜੀਤ ਸਿੰਘ ਨਗਰ ਦੇ ਵਿੱਚ ਉਹਨੂੰ ਇੱਕ ਪਲੇਵੇ ਸਕੂਲ ਦੇ ਵਿੱਚ ਕੇਅਰ ਟੇਕਰ ਦੀ ਨੌਕਰੀ ਮਿਲ ਜਾਂਦੀ ਹੈ ਤੇ ਇਸੇ ਹੀ ਸਕੂਲ ਦੇ ਵਿੱਚ ਸੁਨੀਤਾ ਦੀ ਹੁਣ ਮੁਲਾਕਾਤ ਹੁੰਦੀ ਹੈ ਮਨਜੀਤ ਸਿੰਘ ਉਰਫ ਡੀਪੀ ਦੇ ਨਾਲ। ਉਹ ਆਪਣੀ ਸਾਢੇ ਤਿੰਨ ਸਾਲ ਦੀ ਬੱਚੀ ਨੂੰ ਇੱਥੇ ਸਕੂਲ ਦੇ ਵਿੱਚ ਛੱਡਣ ਆਉਂਦਾ ਸੀ। ਦੀਪ ਹੁਣ ਸਵੇਰੇ ਆਪਣੀ ਬੱਚੀ ਨੂੰ ਕਦੀ ਮੋਟਰਸਾਈਕਲ ਤੇ ਲੈ ਕੇ ਆਉਂਦਾ ਸੀ ਤੇ ਕਦੀ ਗੱਡੀ ਤੇ ਲੈ ਕੇ ਆਉਂਦਾ ਸੀ। ਜਦੋਂ ਰੋਜ਼ ਦੋ ਵਾਰੀ ਇਸ ਸਕੂਲ ਦੇ ਵਿੱਚ ਆਉਂਦਾ ਸੀ ਤਾਂ ਇਹਨਾਂ ਦੇ ਵਿੱਚ ਗੱਲਾਂ ਬਾਤਾਂ ਆਪਸ ਦੇ ਵਿੱਚ ਹੁੰਦੀਆਂ ਸਨ ਤੇ ਇਹ ਜਿਹੜਾ ਮਨਦੀਪ ਸਿੰਘ ਸੀ, ਇਹ ਗੱਲਾਂ ਦਾ ਗਾਲੜੀ ਸੀ। ਇਹ ਗੱਲਾਂ ਬੜੇ ਵਧੀਆ ਤਰੀਕੇ ਦੇ ਨਾਲ ਕਰਦਾ ਸੀ, ਜਿਸ ਕਰਕੇ ਸੁਨੀਤਾ ਇਹਦੀਆਂ ਗੱਲਾਂ ਦੇ ਵਿੱਚ ਜਲਦੀ ਹੀ ਆ ਗਈ ਸੀ ਤੇ ਹੁਣ ਇਹਨਾਂ ਦਾ ਇਹ ਗੱਲਾਂ ਬਾਤਾਂ ਦਾ ਸਿਲਸਿਲਾ ਮੁਲਾਕਾਤਾਂ ਦੇ ਵਿੱਚ ਪਹੁੰਚ ਗਿਆ ਸੀ। ਹੁਣ ਇਹ ਆਪਣੀ ਗੱਡੀ ਦੇ ਵਿੱਚ ਕਈ ਵਾਰੀ ਇਹਨੂੰ ਬਾਹਰ ਲੈ ਕੇ ਜਾਂਦਾ ਸੀ, ਘੁਮਾਉਂਦਾ ਫਿਰਾਉਂਦਾ ਸੀ, ਕਿਉਂਕਿ ਸੁਨੀਤਾ ਪਹਿਲਾਂ ਤੋਂ ਹੀ ਇਸੇ ਹੀ ਭਾਲ ਦੇ ਵਿੱਚ ਸੀ ਕਿ ਉਹਨੂੰ ਬਾਹਰ ਇਹੋ ਜਿਹਾ ਕੋਈ ਬੰਦਾ ਮਿਲੇ ਜੋ ਇਹਨੂੰ ਘੁਮਾਵੇ ਫਿਰਾਵੇ, ਇਹਦੀਆਂ ਜ਼ਰੂਰਤਾਂ ਨੂੰ ਪੂਰਾ ਕਰੇ, ਇਹਨੂੰ ਖੁਸ਼ ਰੱਖੇ। ਤੇ ਇਹ ਜਿਹੜਾ ਮਨਦੀਪ ਸਿੰਘ ਡੀਪੀ ਸੀ, ਇਹ ਵੀ ਇਸੇ ਤਰ੍ਹਾਂ ਦਾ ਹੀ ਬੰਦਾ ਸੀ। ਹੁਣ ਇਹਨਾਂ ਦਾ ਇਹ ਰੋਜ਼ ਦਾ ਕੰਮ ਹੋ ਚੁੱਕਿਆ ਸੀ। ਸਕੂਲ ਤੋਂ ਬਾਹਰ ਇੱਕ ਦੂਜੇ ਨੂੰ ਮਿਲਦੇ ਨੇ, ਇੱਕ ਦੂਜੇ ਦੀਆਂ ਜ਼ਰੂਰਤਾਂ ਪੂਰੀਆਂ ਕਰਦੇ ਨੇ। ਹੁਣ ਇਹ ਸੁਨੀਤਾ ਨੂੰ ਕਿਸੇ ਦਾ ਕੋਈ ਡਰ ਨਹੀਂ ਰਹਿ ਗਿਆ ਸੀ। ਇਹ ਸ਼ਰੇਆਮ ਘਰੋਂ ਨਿਕਲਦੀ ਸੀ, ਮਨਦੀਪ ਸਿੰਘ ਦੇ ਨਾਲ ਘੁੰਮਦੀ ਫਿਰਦੀ ਸੀ। ਇਹਨਾਂ ਨੂੰ ਅਕਸਰ ਹੀ ਹੁਣ ਮੁਹੱਲੇ ਵਾਲੇ ਦੇਖਦੇ ਨੇ, ਆਸ-ਪੜੋਸ ਵਾਲੇ ਦੇਖਦੇ ਨੇ, ਪਰ ਇਹ ਕਿਸੇ ਕੋਲੋਂ ਨਹੀਂ ਡਰਦੀ ਸੀ। ਜਦੋਂ ਤੱਕ ਇਹ ਸੁਨੀਲ ਦੇ ਕੰਨਾਂ ਤੱਕ ਇਹ ਗੱਲ ਪਹੁੰਚਦੀ, ਉਦੋਂ ਤੱਕ ਤਾਂ ਬਹੁਤ ਦੇਰ ਹੋ ਚੁੱਕੀ ਸੀ, ਕਿਉਂਕਿ ਹੁਣ ਇਸ ਟਾਈਮ ਦੇ ਉੱਤੇ ਸੁਨੀਤਾ ਮਨਦੀਪ ਨੂੰ ਬਿਲਕੁਲ ਵੀ ਛੱਡਣਾ ਨਹੀਂ ਚਾਹੁੰਦੀ ਸੀ। ਹੁਣ ਸੁਨੀਲ ਨੇ ਪਹਿਲਾਂ ਤਾਂ ਆਪਣੀ ਪਤਨੀ ਨੂੰ ਪਿਆਰ ਨਾਲ ਸਮਝਾਇਆ, ਪਰ ਜਦੋਂ ਇਹ ਨਹੀਂ ਮੰਨੀ ਤਾਂ ਫਿਰ ਉਹਨੇ ਇਹਨੂੰ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ ਸੀ। ਇਸ ਗੱਲ ਤੋਂ ਤੰਗ ਆ ਕੇ ਸੁਨੀਤਾ ਨੇ ਆਪਣੇ ਆਸ਼ਿਕ ਮਨਦੀਪ ਨੂੰ ਕਿਹਾ ਕਿ ਜਾਂ ਤੇ ਤੂੰ ਮੇਰਾ ਪਿੱਛਾ ਛੱਡ ਦੇ ਜਾਂ ਫਿਰ ਮੇਰਾ ਪਿੱਛਾ ਮੇਰੇ ਪਤੀ ਕੋਲੋਂ ਛੁਡਵਾ ਦੇ। ਮਨਦੀਪ ਵੀ ਸੁਨੀਤਾ ਨੂੰ ਨਹੀਂ ਛੱਡਣਾ ਚਾਹੁੰਦਾ ਸੀ, ਇਸ ਲਈ ਉਹਨੇ ਇਹ ਸੋਚਿਆ ਕਿ ਉਹ ਸੁਨੀਲ ਨੂੰ ਹੀ ਰਸਤੇ 'ਚੋਂ ਹਟਾ ਦੇਵੇਗਾ। ਹੁਣ ਮਨਦੀਪ ਸਿੰਘ ਨੇ ਇਸ ਕੰਮ ਦੇ ਲਈ ਤਿੰਨ ਬੰਦਿਆਂ ਨੂੰ ਸੁਪਾਰੀ ਦਿੱਤੀ। ਇਹਨਾਂ ਤਿੰਨਾਂ ਬੰਦਿਆਂ ਨੇ ਇੱਕੀ ਮਈ ਦੀ ਸ਼ਾਮ ਨੂੰ ਸਵਾ ਅੱਠ ਵਜੇ ਦੇ ਕਰੀਬ ਸਿਟੀ ਸੈਂਟਰ ਦੇ ਇੱਕ ਸੁੰਨਸਾਨ ਇਲਾਕੇ ਨੂੰ ਚੁਣਿਆ ਤੇ ਜਦੋਂ ਹੁਣ ਇਹ ਸੁਨੀਲ ਆ ਰਿਹਾ ਸੀ ਤਾਂ ਉਸ ਸਮੇਂ ਸੁਨੀਤਾ ਨੇ ਹੀ ਇਸ ਬਾਰੇ ਜਾਣਕਾਰੀ ਆਪਣੇ ਆਸ਼ਿਕ ਨੂੰ ਦਿੱਤੀ ਕਿ ਉਹ ਕਿੱਥੇ ਪਹੁੰਚਿਆ ਹੈ। ਫਿਰ ਇਹਨੇ ਮਨਦੀਪ ਸਿੰਘ ਨੇ ਆਪਣੇ ਉਹਨਾਂ ਸਾਥੀਆਂ ਦੇ ਨਾਲ ਮਿਲ ਕੇ ਇਹਨੂੰ ਰਸਤੇ ਸਿਟੀ ਸੈਂਟਰ ਦੇ ਵਿੱਚ ਹੀ ਖੜ੍ਹਾ ਕਰ ਲਿਆ ਤੇ ਉੱਥੇ ਇਹਦੇ ਤੇ ਹੈਵੀ ਚੀਜ਼ ਦੇ ਨਾਲ ਸੁਨੀਲ ਦੇ ਸਿਰ ਦੇ ਉੱਤੇ ਵਾਰ ਕੀਤਾ। ਇਹਨਾਂ ਤਿੰਨਾਂ ਚਾਰਾਂ ਜਾਣਿਆਂ ਨੇ ਮਿਲ ਕੇ ਇਹਦਾ ਗਲਾ ਦਬਾ ਕੇ ਇਹਨੂੰ ਜਾਨੋਂ ਮਾਰ ਦਿੱਤਾ। ਪੁਲਿਸ ਨੇ ਹੁਣ ਮਨਦੀਪ ਸਿੰਘ ਨੂੰ, ਇਹਦੇ ਸਾਥੀ ਸੰਨੀ ਤੇ ਪ੍ਰਕਾਸ਼ ਨੂੰ ਵੀ ਜੇਲ੍ਹ ਦੇ ਵਿੱਚ ਭੇਜ ਦਿੱਤਾ। ਇੱਕ ਵਾਰੀ ਫਿਰ ਤੋਂ ਇਸ ਸਟੋਰੀ ਤੋਂ ਪਤਾ ਚੱਲ ਗਿਆ ਕਿ ਕਲਯੁੱਗ ਦੇ ਵਿੱਚ ਜਿਸਮ ਦੀ ਭੁੱਖ ਬਾਕੀ ਸਾਰੇ ਰਿਸ਼ਤੇ ਨਾਤਿਆਂ ਤੋਂ ਕਿਤੇ ਉੱਤੇ ਹੈ। ਨਜਾਇਜ਼ ਸੰਬੰਧ ਕਿਸੇ ਵੀ ਰਿਸ਼ਤੇ ਦੇ ਉੱਤੇ ਭਾਰੀ ਪੈ ਜਾਂਦੇ ਨੇ ਤੇ ਆਦਮੀ ਜਾਂ ਫਿਰ ਔਰਤ ਇਹਨਾਂ ਨਜਾਇਜ਼ ਰਿਸ਼ਤਿਆਂ ਦੇ ਵਿੱਚ ਕਿਸੇ ਨੂੰ ਵੀ ਕਤਲ ਕਰਨ ਲੱਗਿਆਂ ਨਹੀਂ ਸੋਚਦੇ ਕਿ ਇਹਦੇ ਪਿੱਛੇ ਕੀ ਅੰਜਾਮ ਹੋਵੇਗਾ। ਬਾਕੀ ਇਸ ਘਟਨਾ ਨੂੰ ਦੱਸਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਹੀ ਕਰਨਾ ਸੀ ਕਿ ਨਜਾਇਜ਼ ਰਿਸ਼ਤੇ ਘਰਦਿਆਂ ਨੂੰ ਤਬਾਹ ਕਰ ਦਿੰਦੇ ਨੇ। ਇਸ ਲਈ ਆਪਣੇ ਆਪ ਨੂੰ ਇਹੋ ਜਿਹੀਆਂ ਕੁਰੀਤੀਆਂ ਤੋਂ ਬਚਾਉਣਾ ਚਾਹੀਦਾ ਹੈ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਨੂੰ ਲੈ ਕੇ, ਤੁਸੀਂ ਕਮੈਂਟ ਦੇ ਵਿੱਚ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਵੀ ਤੁਸੀਂ ਕਰ ਸਕਦੇ ਹੋ। ਧੰਨਵਾਦ।